ਮੈਂ ਜੀ ਪਹਿਲਾਂ ਡੋਜ਼ ਕਰਦਾ ਹੁੰਦਾ ਤਾ ਜੀ, ਫਿਰ ਮੈਂ ਸੋਟੀ 'ਤੇ ਡੋਜ਼ ਕਰਨਾ ਪਹਿਲਾਂ, ਫਿਰ ਮੈਂ ਡਿਫੈਂਸ ਅਟੈਕ ਕਰਨਾ ਸਾਰਾ, ਫਿਰ ਫਾਈਟ ਲਾ ਕੇ ਸਾਰੀ ਪ੍ਰੈਕਟਿਸ ਕਰਨੀ। ਫਿਰ ਮੈਂ ਵੀਡੀਓ ਦੇਖਦਾ ਤਾ ਕਿ ਜੋ ਮੇਰੀ ਗਲਤੀ ਹੁੰਦੀ ਤੀ, ਫਿਰ ਮੈਂ ਉਹ ਰਿਕਵਰ ਕਰਕੇ ਆਪਣੇ ਨਵੇਂ ਨਵੇਂ ਅਟੈਕ ਕੱਢਦਾ ਹੁੰਦਾ ਤਾ ਜੀ।
ਕਿੱਦਾਂ ਦਾ ਲੱਗਦਾ ਹੁਣ ਮੈਡਲ ਗੱਤਕੇ 'ਚ ਜਿੱਤਿਆ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਲੱਗਦਾ ਵੀ ਬਾਕੀ ਬੱਚੇ ਵੀ ਹੋਰ ਖੇਡਾਂ ਖੇਡਦੇ ਨੇ, ਤੁਸੀਂ ਗੱਤਕਾ ਹੀ ਕਿਉਂ ਚੂਜ਼ ਕੀਤਾ?
ਗੱਤਕਾ ਇੱਕ ਆਪਾਂ ਨੂੰ ਆਪਣੇ ਧਰਮ ਨਾਲ ਵੀ ਜੋੜਦਾ ਹੈ ਅਤੇ ਇੱਕ ਫਿਜ਼ੀਕਲ ਐਕਟੀਵਿਟੀ 'ਚ ਵੀ ਆਉਂਦਾ ਹੈ ਜੀ, ਤਾਂ ਕਰਕੇ ਆਪਾਂ ਨੂੰ ਗੁਰੂਆਂ ਬਾਰੇ ਵੀ ਨਾਲ ਨੌਲੇਜ ਹੁੰਦੀ ਹੈ ਜੀ।
ਅੱਗੇ ਬੱਚਾ ਕਹਿੰਦਾ ਸੀ ਕਿ ਮੈਂ ਕ੍ਰਿਕਟ 'ਚ ਜਾਵਾਂ ਜਾਂ ਹਾਕੀ 'ਚ ਜਾਵਾਂ ਕਿ ਜਾਂ ਕਿਸੇ ਹੋਰ ਗੇਮ 'ਚ ਜਾਵਾਂ, ਹੁਣ ਬੱਚਾ ਮਾਣ ਨਾਲ ਕਹਿ ਸਕਦਾ ਕਿ ਮੈਂ ਗੱਤਕਾ ਵੀ ਇੰਟਰਨੈਸ਼ਨਲ ਜਾਂ ਨੈਸ਼ਨਲ ਲੈਵਲ 'ਤੇ ਖੇਡ ਰਿਹਾ ਜੀ।
ਜੀ ਮੈਨੂੰ ਬੜੀ ਖੁਸ਼ੀ ਹੈ, ਬਲਜੋਤ ਸਿੰਘ ਦੀ ਵੀ ਬੜੀ ਖੁਸ਼ੀ ਹੈ। ਬਾਕੀ ਇਹੀ ਚਾਹੁੰਦੇ ਕਿ ਅੱਗੇ ਤੋਂ ਵੀ ਸਾਰੇ ਬੱਚੇ ਨੈਸ਼ਨਲ, ਇੰਟਰਨੈਸ਼ਨਲ ਤੱਕ ਜਾਣ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ।
ਬਹੁਤ ਵਧੀਆ ਜੀ, ਸਿੱਖ ਬੱਚੇ ਵੀ, ਨਾਨ ਸਿੱਖ ਵੀ ਵਧੀਆ ਜੀ। ਉਹਨਾਂ ਵਾਸਤੇ ਮੈਕਸੀਮਮ ਦੂਜੇ ਸਟੇਟਾਂ ਤੋਂ ਨਾਨ ਸਿੱਖ ਬੱਚੇ ਆਏ ਹੋਏ ਸੀ ਤੇ ਗੇਮ ਬਣ ਚੁੱਕੀ ਹੈ, ਇੰਟਰਨੈਸ਼ਨਲ ਲੈਵਲ ਤੇ ਚਲੀ ਗਈ ਹੈ ਜੀ ਇਹ, ਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ ਕੰਪੀਟੀਸ਼ਨ ਦੇਖ ਕੇ। ਮਹਾਰਾਜ ਚੜ੍ਹਦੀ ਕਲਾ 'ਚ ਬਖਸ਼ੇਗਾ ਤੇ ਉਹਨਾਂ ਦੇ ਕੋਚਾਂ ਨੂੰ ਮਹਾਰਾਜ ਵਧੀਆ ਕਰੇ।
ਆ ਬਲਜੋਤ ਸਿੰਘ ਇੱਥੇ ਇਸ ਦੇ ਖਾਸੀਅਤ ਇਹ ਹੈ, ਇਹ ਇੱਕ ਹੁੰਦਾ ਨਾ ਕਿ Jack for all, master in none. ਇਹ ਤਬਲੇ ਵਿੱਚ ਵੀ ਮਾਸਟਰ ਹੈ ਆਪਣੀ ਉਮਰ ਦੇ ਹਿਸਾਬ ਨਾਲ, ਤੇ ਕੀਰਤਨ ਵਿੱਚ ਵੀ ਮਾਸਟਰ ਹੈ, ਤੇ ਗੱਤਕੇ ਵਿੱਚ ਵੀ ਤੇ ਮਾਸਟਰ ਹੈ।
National Gatka Association of India ਦੇ ਵੱਲੋਂ ਦਿੱਲੀ ਦੇ ਵਿੱਚ ਬਾਰ੍ਹਵੀਂ ਗੱਤਕੇ ਦੀ ਜਿਹੜੀ ਨੈਸ਼ਨਲ ਚੈਂਪੀਅਨਸ਼ਿਪ ਕਰਵਾਈ ਗਈ, ਜਿਸ ਦੇ ਵਿੱਚ ਰੋਪੜ ਤੋਂ ਅ, ਗ- ਦੋ ਗੱਤਕੇ ਦੇ ਜਿਹੜੇ ਖਿਡਾਰੀ ਹੈ, ਉਹਨਾਂ ਨੇ ਕੌਮੀ ਪੱਧਰ ਦੇ ਉੱਤੇ ਜਾ ਕੇ ਜਿੱਥੇ ਕਿ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਰੋਪੜ ਦਾ ਨਾਮ ਰੋਸ਼ਨ ਕੀਤਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਰੋਪੜ ਦੇ ਦੋ ਖਿਡਾਰੀ ਨੇ ਜਿਨ੍ਹਾਂ ਨੇ ਬਾਰ੍ਹਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਹੈ ਜੋ ਦਿੱਲੀ ਦੇ ਵਿੱਚ ਕਰਵਾਈ ਗਈ, ਉਸ ਦੇ ਵਿੱਚ ਸੋਨੇ ਅਤੇ ਚਾਂਦੀ ਦਾ ਜਿਹੜਾ ਤਮਗਾ ਉਹ ਜਿੱਤਿਆ ਹੈਗਾ। ਇਹ ਦੋ ਖਿਡਾਰੀਆਂ ਨੇ, ਇਹਨਾਂ ਨੇ ਨਾਮ ਰੋਸ਼ਨ ਕੀਤਾ ਹੈ, ਜਿੱਥੇ ਕਿ ਰੋਪੜ ਦਾ ਉੱਥੇ ਪੰਜਾਬ ਦਾ ਨਾਮ ਵੀ ਜਿਹੜਾ ਰੋਸ਼ਨ ਕੀਤਾ ਗੱਤਕੇ ਦੇ ਵਿੱਚ। ਖਿਡਾਰੀਆਂ ਦੇ ਨਾਲ ਗੱਲ ਕਰਦੇ ਹਾਂ, ਪਹਿਲਾਂ ਅ, ਜਾਣਦੇ ਹਾਂ ਬਲਜੋਤ ਸਿੰਘ ਖਿਡਾਰੀ ਨੇ। ਅੱਛਾ, ਕੀ ਲੱਗਦਾ ਵੀ ਅ, ਕਿੱਦਾਂ ਦੀ ਰਹੀ ਚੈਂਪੀਅਨਸ਼ਿਪ ਉੱਥੇ, ਕਿੱਦਾਂ ਦਾ ਰਿਹਾ ਕੰਪੀਟੀਸ਼ਨ, ਕਿੰਨੀ ਕੁ ਤਿਆਰੀ ਤੁਸੀਂ ਕੀਤੀ ਸੀ ਇਹਦੇ ਲਈ?
ਮੈਂ ਜੀ ਪਹਿਲਾਂ ਡੋਜ਼ ਕਰਦਾ ਹੁੰਦਾ ਤਾ ਜੀ, ਫਿਰ ਮੈਂ ਸੋਟੀ 'ਤੇ ਡੋਜ਼ ਕਰਨਾ ਪਹਿਲਾਂ, ਫਿਰ ਮੈਂ ਡਿਫੈਂਸ ਅਟੈਕ ਕਰਨਾ ਸਾਰਾ, ਫਿਰ ਫਾਈਟ ਲਾ ਕੇ ਸਾਰੀ ਪ੍ਰੈਕਟਿਸ ਕਰਨੀ। ਫਿਰ ਮੈਂ ਵੀਡੀਓ ਦੇਖਦਾ ਤਾ ਕਿ ਜੋ ਮੇਰੀ ਗਲਤੀ ਹੁੰਦੀ ਤੀ, ਫਿਰ ਮੈਂ ਉਹ ਰਿਕਵਰ ਕਰਕੇ ਆਪਣੇ ਨਵੇਂ ਨਵੇਂ ਅਟੈਕ ਕੱਢਦਾ ਹੁੰਦਾ ਤਾ ਜੀ।
ਅੱਛਾ, ਉੱਥੇ ਫਿਰ ਕਿੰਨਾ ਕੁ ਸਖਤ ਕੰਪੀਟੀਸ਼ਨ ਸੀਗਾ?
ਫਾਈਨਲ ਮੈਚ ਬਹੁਤ ਫਸਵਾਂ ਸ ਤਾ ਜੀ।
ਅੱਛਾ,
ਹਾਂਜੀ।
ਕਿੱਦਾਂ ਦਾ ਲੱਗਦਾ ਹੁਣ ਮੈਡਲ ਗੱਤਕੇ 'ਚ ਜਿੱਤਿਆ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਲੱਗਦਾ ਵੀ ਬਾਕੀ ਬੱਚੇ ਵੀ ਹੋਰ ਖੇਡਾਂ ਖੇਡਦੇ ਨੇ, ਤੁਸੀਂ ਗੱਤਕਾ ਹੀ ਕਿਉਂ ਚੂਜ਼ ਕੀਤਾ?
ਗੱਤਕਾ ਇੱਕ ਆਪਾਂ ਨੂੰ ਆਪਣੇ ਧਰਮ ਨਾਲ ਵੀ ਜੋੜਦਾ ਹੈ ਅਤੇ ਇੱਕ ਫਿਜ਼ੀਕਲ ਐਕਟੀਵਿਟੀ 'ਚ ਵੀ ਆਉਂਦਾ ਹੈ ਜੀ, ਤਾਂ ਕਰਕੇ ਆਪਾਂ ਨੂੰ ਗੁਰੂਆਂ ਬਾਰੇ ਵੀ ਨਾਲ ਨੌਲੇਜ ਹੁੰਦੀ ਹੈ ਜੀ।
ਦੂਸਰੇ ਖਿਡਾਰੀ ਨੇ ਸਮਰਪ੍ਰੀਤ ਕੌਰ। ਅੱਛਾ, ਕੀ ਲੱਗਦਾ ਵੀ ਹੋਰ ਖੇਡਾਂ ਵੀ ਬੱਚੇ ਖੇਡਦੇ ਨੇ, ਤੁਹਾਡਾ ਕਿੱਦਾਂ ਇੰਟਰਸਟ ਬਣਿਆ ਵੀ ਮੈਂ ਗੱਤਕਾ ਹੀ ਕਿਉਂ ਖੇਡਾਂ?
ਇੱਕ ਨਾ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਪਹਿਲਾਂ ਜਿਹੜੇ ਆਹ ਸਾਡੇ ਕੋ- ਸਾਡੇ ਹੈੱਡ ਨੇ ਕਮਲ ਕਮਲਪ੍ਰੀਤ ਸਿੰਘ ਜੀ, ਇਹਨਾਂ ਨੇ ਸਭ ਤੋਂ ਪਹਿਲਾਂ ਇਹਨਾਂ ਦੀ ਉਰੀ ਕਲਾਸ ਲੱਗਦੀ ਹੁੰਦੀ ਸੀਗੀ। ਜਦੋਂ ਅਸੀਂ ਸ਼ਾਮ ਨੂੰ ਆਉਂਦੇ ਸੀਗੇ ਉਰੇ ਗੁਰਦੁਆਰਾ ਸਾਹਿਬ ਉੱਪਰ ਮੱਥਾ ਟੇਕਣ, ਤਾਂ ਉਰੇ ਮੈਂ ਹਮੇਸ਼ਾ ਇਹਨਾਂ ਦੇਖ ਕੇ ਜਾਂਦੀ ਸੀ ਅਤੇ ਹੌਲੀ ਹੌਲੀ ਫਿਰ ਮੇਰਾ ਵੀ ਇੰਟਰਸਟ ਬਣਿਆ ਸੀ ਕਿ ਮੈਂ ਵੀ ਸਿੱਖਣਾ ਹੈ ਗੱਤਕਾ, ਅੱਗੇ ਤੱਕ, ਬਹੁਤ ਅੱਗੇ ਤੱਕ ਜਾਣਾ। ਮੈਂ ਇਸੇ ਫਿਰ ਉਸ ਤੋਂ ਬਾਅਦ ਫਿਰ ਜਦੋਂ ਉਰੇ ਦੋ ਹਜ਼ਾਰ ਇੱਕੀ 'ਚ ਖਣੀ, ਪਤਾ ਨਹੀਂ ਬਾਈ 'ਚ, ਉਰੇ ਫਿਰ ਸਟਾਰਟ ਹੋਣ ਲੱਗੀਆਂ ਕਲਾਸਿਸ। ਜਦੋਂ ਫਿਰ ਮੈਂ ਜਦੋਂ ਜੂਨ ਦਾ ਕੈਂਪ ਲੱਗ ਰਿਹਾ ਸੀ, ਜੂਨ ਦੇ ਐਂਡ 'ਚ ਆਈ ਸੀਗੀ ਅਤੇ ਉਦੋਂ ਕੋਈ ਹੋਰ ਕੋਚ ਸੀਗੇ। ਜਦੋਂ ਫਿਰ ਉਰ ਉਦੋਂ ਕੋਈ ਹੋਰ ਕੋਚ ਸੀਗੇ, ਉਦੋਂ ਇਹ ਸੀਗੇ ਹੈੱਡ। ਫਿਰ ਹੁਣ ਇਹ ਸਾਡੇ ਵੀ ਜਿਹੜੇ ਹੁਣ ਕੋਈ ਹੋਰ ਕੋਚ ਨੇ। ਅਤੇ ਹੁਣ ਜਿੱਦਾਂ ਮੈਨੂੰ ਤਾਂ ਮੈਨੂੰ ਤਾਂ ਪਹਿਲਾਂ ਸ਼ੁਰੂ ਤੋਂ ਹੀ ਸੀਗਾ ਕਿ ਮੈਂ ਗੱਤਕਾ ਸ਼ੁਰੂ ਤੋਂ ਹੀ ਸਿੱਖਣਾ, ਮੈਨੂੰ ਕਿਸੇ ਹੋਰ ਗੇਮ 'ਚ ਕਦੇ ਇੰਟਰਸਟ ਹੋਇਆ ਨਹੀਂ ਸੀਗਾ। ਹੋਰ ਗੇਮਾਂ 'ਚ
ਅੱਛਾ, ਉੱਥੇ ਕੰਪੀਟੀਸ਼ਨ ਕਿੱਦਾਂ ਦਾ ਰਿਹਾ ਦਿੱਲੀ ਦੇ ਵਿੱਚ?
ਕੰਪੀਟੀਸ਼ਨ ਵਧੀਆ ਰਿਹਾ।
ਕਿੰਨੇ ਕੁ ਬੱਚਿਆਂ ਦੇ ਨਾਲ ਮੁਕਾਬਲੇ ਲੜੇ ਉੱਥੇ?
ਅਸੀਂ ਸਾਡੇ ਤਿੰਨ ਮੈਚ ਲੱਗੇ ਸੀਗੇ ਅਤੇ ਪਹਿਲਾ ਮੈਚ ਸੀਗਾ ਮੇਰਾ ਮੱਧਿਆ ਪ੍ਰਦੇਸ਼ ਨਾਲ, ਉਹਦੇ ਨਾਲ ਵੀ ਵਧੀਆ ਐਨ ਠੀਕ ਨਿਕਲ ਗਿਆ ਸੀਗਾ ਉਹਦੇ ਨਾਲ ਵੀ।
ਹੂੰ
ਉਹਦੇ ਵਿੱਚ ਜਿਵੇਂ ਕਿ ਨਾ ਮੈਂ ਉਹਦੇ ਵਿੱਚ ਨੀਚੇ ਗਿਰ ਗਈ ਸੀਗੀ, ਜਿਹੜੀ ਦੂਸਰੀ ਗਰਲ ਸੀਗੀ ਨਾ, ਉਹ ਨੀਚੇ ਗਿਰ ਗਈ ਸੀ ਅਤੇ ਉਹ ਡਿਸਕੁਆਲੀਫਾਈ ਹੋ ਗਈ ਤੀ। ਫਿਰ ਉਹਦੇ ਪੁਆਇੰਟਸ ਵੀ ਘੱਟ ਸੀਗੇ ਮੇਰੇ ਨਾਲੋਂ। ਫਿਰ ਦੂਜਾ ਮੈਚ ਜਿਹੜਾ ਲੱਗਿਆ ਸੀ, ਉਹ ਸਾਡਾ ਲੱਗਿਆ ਤਾਂ ਉਹਦੇ ਨਾਲ, ਚੰਡੀਗੜ੍ਹ ਨਾਲ। ਚੰਡੀਗੜ੍ਹ ਵਿੱਚ ਉਹ ਜਦੋਂ ਮੈਂ ਕਰ ਰਹੀ ਸੀਗੀ ਡੋਜ਼ਿੰਗ, ਡੋਜ਼ਿੰਗ ਕਰਨ ਤੋਂ ਉਹਦਾ ਸਰਕਲ ਦੇ ਵਿੱਚ ਰਹਿ ਕੇ ਰਹਿ ਕੇ ਖੇਡਣਾ ਹੁੰਦਾ ਹੈ, ਉਹ ਫਿਰ ਸਰਕਲ 'ਚੋਂ ਕੁੜੀ ਬਾਹਰ ਨਿਕਲ ਗਈ ਸੀਗੀ, ਉਹ ਵੀ ਡਿਸਕੁਆਲੀਫਾਈ ਹੋ ਗਈ ਸੀ।
ਹੂੰ ਹੂੰ
ਥਰਡ ਮੈਚ ਸੀਗਾ ਹਰਿਆਣੇ ਨਾਲ, ਉਹ ਫਸਵਾਂ ਸੀਗਾ ਥੋੜ੍ਹਾ, ਜਿਹੜਾ ਫਾਈਨਲ ਸੀਗਾ।
ਹੂੰ ਅੱਛਾ,
ਹਾਂ, ਉਹਦੇ ਉਹਦੇ ਵਿੱਚ ਵੀ ਖੇਡ ਕੇ ਮਜ਼ਾ ਆਇਆ।
ਕਿੰਨੇ ਕੁ ਪੁਆਇੰਟਸ ਨਾਲ ਜਿੱਤਿਆ?
ਉਹਨਾਂ ਨੇ ਉਹਦੇ ਮਤਲਬ ਕਿ ਜਿਵੇਂ ਆ ਉਹਦੇ ਸੀਗੇ ਅੱਠ, ਮਤਲਬ ਕਿ ਸਾਡਾ ਛੇਤੀ ਮੈਚ ਜਦੋਂ ਅੱਠ ਜ਼ੀਰੋ ਹੋ ਜਾਂਦੇ ਨੇ ਨਾ, ਉਦੋਂ ਛੇਤੀ ਮੈਚ ਖਤਮ ਹੋ ਜਾਂਦਾ।
ਹੂੰ
ਉਹਦਾ ਡਿਫੈਂਸ ਤਕੜਾ ਸੀਗਾ, ਤਾਂ ਫਿਰ ਉਹਦੇ ਸੀਗੇ ਅੱਠ, ਮੇਰੇ ਸੀਗੇ ਜ਼ੀਰੋ।
ਅੱਛਾ, ਓਕੇ।
ਹਾਂਜੀ।
ਤੇ ਕਿੱਦਾਂ ਦਾ ਲੱਗਿਆ ਨੈਸ਼ਨਲ ਲੈਵਲ ਦੇ ਉੱਤੇ ਖੇਡਣ ਗਏ ਹੋ? ਖੇਡਦੇ ਸੀ ਰੋਪੜ ਤੋਂ, ਸਿੱਖਦੇ ਸੀ, ਸਿੱਖਣ ਤੋਂ ਬਾਅਦ ਨੈਸ਼ਨਲ ਲੈਵਲ ਤੇ ਪਹੁੰਚ ਕੇ ਖੇਡਣ ਦੇ ਲਈ ਕਿੱਦਾਂ ਦਾ ਲੱਗਿਆ?
ਹਾਂਜੀ। ਬਹੁਤ ਜ਼ਿਆਦਾ ਵ ਵਧੀਆ ਲੱਗਿਆ। ਮੈਂ ਤਾਂ ਪ੍ਰੈਕਟਿਸ ਵੀ ਪ੍ਰੈਕਟਿਸ ਵੀ ਪ੍ਰੈਕਟਿਸ 'ਚ ਸਮਾਂ ਜ਼ਿਆਦਾ ਉਹ ਹੁੰਦਾ ਸੀਗਾ, ਉੱਥੇ ਜਾ ਕੇ ਸ ਈਜ਼ੀ ਸੀਗਾ ਜ਼ਿਆਦਾ, ਅਤੇ ਜਿਹੜਾ ਫਾਈਨਲ ਸੀਗਾ ਉਹ ਜ਼ਿਆਦਾ ਫਸਵਾਂ ਤਾ।
ਅੱਛਾ ਅੱਛਾ ਦੱਸੋ ਵੀ ਪੰਜਾਬ ਦੀ ਤਾਂ ਮਾਰਸ਼ਲ ਖੇਡ ਮੰਨੀ ਜਾਂਦੀ ਹੈ, ਪੰਜਾਬੀ ਤਾਂ ਗੱਤਕੇ ਦੇ ਨਾਲ ਜੁੜੇ ਹੋਏ ਨੇ, ਪਰ ਜਿਹੜੀਆਂ ਦੂਜੀਆਂ ਸਟੇਟਾਂ ਚੋਂ ਜਿਹੜੇ ਲੋਕ ਉੱਥੇ ਆਏ ਹੋਏ ਸੀ, ਖਿਡਾਰੀ ਜਿਹੜੇ ਖਾਸ ਤੌਰ ਦੇ ਉੱਤੇ ਆਏ ਹੋਏ ਸੀਗੇ, ਉਹ ਕਿੰਨੇ ਕੁ ਇਹਦੇ ਲਈ ਤਿਆਰ ਸੀਗੇ ਗੱਤਕੇ ਲਈ?
ਹਾਂਜੀ।
ਜਿਹੜੇ ਉੱਧਰ ਵਾਲੇ ਸੀਗੇ ਨਾ, ਜਿਵੇਂ ਕਿ ਇੱਕ ਤਾਂ ਜਿਹੜਾ ਲੱਕ ਹੁੰਦਾ, ਲੱਕ ਤੋਂ ਉੱਤੇ ਮਿਲਦੇ ਨੇ ਦੋ ਪੁਆਇੰਟ, ਨੀਚੇ ਮਿਲਦਾ ਨਾ ਇੱਕ ਪੁਆਇੰਟ, ਅਤੇ ਉਹ ਜ਼ਿਆਦਾ ਨਾ ਉਹ ਨੀਚੇ ਹੀ ਮਾਰ ਰਹੇ ਸੀਗੇ ਲੱਤ 'ਤੇ, ਉਹਦਾ ਇੱਕ ਇੱਕ ਪੁਆਇੰਟ ਮਿਲਦਾ ਸੀਗਾ। ਜਿਹੜੀ ਮੇਰੇ ਦੂਜਿਆਂ ਉਹਦੇ ਨਾਲ ਤਾਮਿਲਨਾਡੂ ਹੋ ਗਿਆ, ਮਹਾਰਾਸ਼ਟਰਾ, ਉਹ ਸਾਰੇ ਮੱਧਿਆ ਪ੍ਰਦੇਸ਼, ਉਹ ਸਾਰੇ ਲੱਕ ਤੋਂ ਨੀਚੇ ਮਾਰਦੇ ਸੀਗੇ ਲੱਤਾਂ 'ਤੇ, ਅਤੇ ਉਹਨਾਂ ਨੂੰ ਸਿਰਫ ਇੱਕ ਪੁਆਇੰਟ ਮਿਲਦਾ ਸੀਗਾ। ਅਤੇ ਬਥੇਰੇ ਦੇਖੇ ਆ ਮੈਂ, ਮਤਲਬ ਕਿ ਉਹਦੀ ਜ਼ਿਆਦਾ ਖਾਸ ਤਿਆਰੀ ਨਹੀਂ ਸੀਗੀ।
ਮੇਰੇ ਨਾਲ ਕਮਰਪ੍ਰੀਤ ਸਿੰਘ ਨੇ, ਇਹਨਾਂ ਦੇ ਜਿਹੜੇ ਕੋਚ ਨੇ। ਅੱਛਾ ਕਮਲਪ੍ਰੀਤ ਜੀ, ਕੀ ਲੱਗਦਾ ਵੀ ਗੱਤਕਾ ਜਿਹੜਾ ਹੈਗਾ ਪਹਿਲਾਂ ਤਾਂ ਸਿਰਫ ਆਪਾਂ ਦੇਖਦੇ ਸੀਗੇ ਵੀ ਨਗਰ ਕੀਰਤਨਾਂ ਦੇ ਵਿੱਚ ਖੇਡਿਆ ਜਾਂਦਾ ਸੀ ਜਾਂ ਧਾਰਮਿਕ ਜਦੋਂ ਵੀ ਸਮਾਗਮ ਹੁੰਦਾ ਸੀ ਉਦੋਂ ਖੇਡਿਆ ਜਾਂਦਾ ਸੀ, ਪਰ ਹੁਣ ਇਹ ਪ੍ਰੋਫੈਸ਼ਨਲ ਖੇਡ ਬਣ ਗਈ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਇਸ ਖੇਡ ਦੇ ਵਿੱਚ ਬੱਚਿਆਂ ਦਾ ਭਵਿੱਖ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਹੀ ਕਿਹਾ ਜੀ ਤੁਸੀਂ ਕਿ ਇਹ ਸਿਰਫ ਪਹਿਲਾਂ ਇੱਕ ਨਗਰ ਕੀਰਤਨ ਦਾ ਹੀ ਹਿੱਸਾ ਸੀਗਾ ਅਤੇ ਸਾਡੇ ਸਤਿਕਾਰਯੋਗ ਗਰੇਵਾਲ ਸਾਹਿਬ ਨੇ ਇਸ ਦੇ ਉੱਪਰ ਕੰਮ ਕੀਤਾ ਅਤੇ ਹੁਣ ਇਹ ਸਾਡੀ ਜਿਹੜੀ ਹੈ ਸੋਟੀ ਵਾਲੀ ਗੇਮ, ਜਿਹਨੂੰ ਆਪਾਂ ਪੁਆਇੰਟ ਵਾਲੀ ਗੇਮ ਕਹਿੰਦੇ ਹਾਂ, ਇਸ ਨੂੰ ਨੈਸ਼ਨਲ ਲੈਵਲ ਦੇ ਉੱਪਰ ਲੈ ਕੇ ਗਏ ਨੇ। ਅਤੇ ਉਸ ਤੋਂ ਉਪਰੰਤ ਉਹਨਾਂ ਨੇ ਇਸ ਦਾ ਸਭ ਤੋਂ ਵਧੀਆ ਜੋ ਫਾਇਦਾ ਹੈਗਾ ਕਿ ਬੱਚਿਆਂ ਨੂੰ ਤਿੰਨ ਪਰਸੈਂਟ ਕੋਟਾ ਰਿਜ਼ਰਵ ਮਿਲਦਾ ਹੈ ਸਪੋਰਟਸ ਗੇਮ ਦੇ ਵਿੱਚ, ਬਾਰ੍ਹਵੀਂ ਤੋਂ ਉੱਪਰਲੀ ਜਿਹੜੀ ਪੜ੍ਹਾਈ ਆ ਉਹ ਫ੍ਰੀ ਮਿਲਦੀ ਹੈ ਅਤੇ ਜਿਹੜੇ ਵਜ਼ੀਫੇ ਨੇ ਉਹ ਅਲੱਗ ਮਿਲਦੇ ਅਤੇ ਖੇਡੋ ਇੰਡੀਆ 'ਚ ਖੇਡਣ ਦਾ ਮੌਕਾ ਮਿਲਦਾ। ਅਤੇ ਇਹ ਆਪਣੀ ਜਿਹੜੀ ਹੁਣ ਨੈਸ਼ਨਲ ਤੋਂ ਇੰਟਰਨੈਸ਼ਨਲ ਜਾਣ ਦੀ ਤਿਆਰੀ ਕਰ ਰਹੀ ਹੈ ਗੇਮ। ਮਤਲਬ ਜੇ ਅੱਗੇ ਬੱਚਾ ਕਹਿੰਦਾ ਸੀ ਕਿ ਮੈਂ ਕ੍ਰਿਕਟ 'ਚ ਜਾਵਾਂ ਜਾਂ ਹਾਕੀ 'ਚ ਜਾਵਾਂ ਕਿ ਜਾਂ ਕਿਸੇ ਹੋਰ ਗੇਮ 'ਚ ਜਾਵਾਂ, ਹੁਣ ਬੱਚਾ ਮਾਣ ਨਾਲ ਕਹਿ ਸਕਦਾ ਕਿ ਮੈਂ ਗੱਤਕਾ ਵੀ ਇੰਟਰਨੈਸ਼ਨਲ ਜਾਂ ਨੈਸ਼ਨਲ ਲੈਵਲ 'ਤੇ ਖੇਡ ਰਿਹਾ ਜੀ।
ਕੀ ਲੱਗਦਾ ਵੀ ਕਿੰਨੀ ਕੁ ਤਿਆਰੀ ਇੱਥੇ ਤੁਸੀਂ ਬੱਚਿਆਂ ਨੂੰ ਕਰਾਉਂਦੇ ਹੋ, ਕਦੋਂ ਤੋਂ ਜਿਹੜੀ ਇਹਨਾਂ ਬੱਚਿਆਂ ਨੂੰ ਤਿਆਰੀ ਕਰਾ ਰਹੇ ਹੋ?
ਕੈਂਪ ਤਾਂ ਲਗਾ ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਚੱਲਦਾ ਆ ਰਿਹਾ ਹੈ ਅਤੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਆ ਕੇ ਇਹ ਇੱਕ ਵਾਰ ਬੰਦ ਹੋ ਗਿਆ ਸੀ ਕਰੋਨਾ ਟਾਈਮ ਦੇ ਵਿੱਚ। ਦੁਬਾਰਾ ਫਿਰ ਇਹ ਜਦੋਂ ਕਰੋਨਾ ਥੋੜ੍ਹਾ ਠੀਕ ਹੋਇਆ, ਦੁਬਾਰਾ ਸਟਾਰਟ ਹੋਇਆ ਅਤੇ ਜਦੋਂ ਸਟਾਰਟ ਹੋਇਆ ਤਾਂ ਉਦੋਂ ਸ਼ੈਰੀ ਸਿੰਘ, ਉਸ ਤੋਂ ਪਹਿਲਾਂ ਤੂਫਾਨ ਸਿੰਘ ਸੀਗੇ ਜਿਹੜੇ ਕੋਚ ਸੀ, ਹੁਣ ਇਸ ਟਾਈਮ ਜੋ ਹੈ ਉਹ ਸ਼ੈਰੀ ਸਿੰਘ ਹੈ, ਜੋ ਕਿ ਡਬਲ ਗੋਲਡ ਮੈਡਲਿਸਟ ਨੇ, ਆਪਣੇ ਪੂਰੇ ਪੰਜਾਬ ਦਾ ਮਾਣ ਉੱਚਾ ਕੀਤਾ ਉਹਨਾਂ ਨੇ। ਉਹਨਾਂ ਦੀ ਤਿਆਰੀ ਸਦਕਾ, ਬੱਚਿਆਂ ਦੀ ਮਿਹਨਤ ਸਦਕਾ ਅੱਜ ਬੱਚੇ ਇਸ ਲੈਵਲ ਤੱਕ ਪਹੁੰਚੇ ਨੇ।
ਅੱਛਾ, ਕੀ ਲੱਗਦਾ ਵੀ ਤੁਸੀਂ ਅਗਲਾ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਬੱਚੇ ਖੇਡ ਰਹੇ ਆ, ਹੁਣ ਅੱਗੇ ਕੀ ਇਨਫੋਰਮੇਸ਼ਨ ਆ ਵੀ ਅਗਲੇ ਜਿਹੜੀ ਗੇਮਸ ਨੇ ਕਿੱਥੇ ਕਿੱਥੇ ਹੋ ਰਹੀਆਂ ਨੇ, ਕਿਸ ਲੈਵਲ ਤੇ ਜਿਹੜੀਆਂ ਗੇਮਸ ਜਿਹੜੀਆਂ ਹੋ ਰਹੀਆਂ?
ਨੈਸ਼ਨ ਗੱਤਕੇ ਦਾ ਹੀ ਹੈ ਜੀ ਸਾਨੂੰ ਪਤਾ ਮੇਨਲੀ ਤਾਂ, ਜਿਸ ਗੇਮ ਦੇ ਵਿੱਚ ਅਸੀਂ ਵਿਚਰਦੇ ਪਏ ਹਾਂ, ਕਿ ਸਾਨੂੰ ਇਸ ਚੀਜ਼ ਦੀ ਹੁਣ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਨੈਸ਼ਨਲ ਤੋਂ ਹੁਣ ਅਗਲੇ ਸਾਲ ਜੋ ਸਾਡੇ ਬੱਚੇ ਹੁਣ ਜੂਨ ਦੇ ਵਿੱਚ ਜਿਹੜੇ ਇਹ ਤਾਂ ਜਿਹੜੇ ਸਟਾਰਟਿੰਗ ਹੋਈ ਸੀ ਪਿਛਲੇ ਜੂਨ ਤੋਂ ਹੋਈ ਸੀ, ਦਸ ਜੂਨ ਤੋਂ ਦਸ ਜੂਨ ਤੋਂ ਸਾਡੇ ਬੱਚੇ ਗੋਲਡ ਲੈ ਕੇ ਆਏ, ਸਾਰੀਆਂ ਟੀਮਾਂ ਹੀ ਗੋਲਡ ਲੈ ਕੇ ਆਈਆਂ। ਉਹ ਫਿਰ ਸਟੇਟ ਦੇ ਵਿੱਚ ਟਰਾਇਲ ਹੋਏ, ਉੱਥੋਂ ਸਿਲੈਕਟ ਹੋਈਆਂ, ਫਿਰ ਨੈਸ਼ਨਲ ਲੈਵਲ ਤੇ ਜਾ ਕੇ ਦਿੱਲੀ ਖੇਡੀਆਂ, ਉੱਥੋਂ ਜਿੱਤ ਕੇ ਆਈਆਂ। ਹੁਣ ਇਹਦਾ ਦੁਬਾਰਾ ਫਿਰ ਸਟਾਰਟਿੰਗ ਹੋਣੀ ਹੈ। ਹੁਣ ਬੱਚਿਆਂ ਨੂੰ ਫਿਰ ਜੋਰਾਂ ਸ਼ੋਰਾਂ ਨਾਲ ਸਿਖਾ ਕੇ ਲੈ ਕੇ ਜਾਵਾਂਗੇ ਤਾਂ ਕਿ ਜੋ ਇਸ ਵਾਰੀ ਬੱਚੇ ਜਿੱਤਣਗੇ ਉਹ ਨੈਸ਼ਨਲ ਤੋਂ ਅੱਗੇ ਇੰਟਰਨੈਸ਼ਨਲ ਤੱਕ ਵੀ ਜਾ ਸਕਣ। ਠੀਕ ਹੈ ਜੀ।
ਬਿਲਕੁਲ, ਬੱਚਿਆਂ ਦੇ ਪੇਰੈਂਟਸ ਵੀ ਨੇ ਜਿਨ੍ਹਾਂ ਦੇ ਬੱਚੇ ਤਮਗੇ ਲੈ ਕੇ ਆਏ ਨੇ। ਅੱਛਾ, ਕਿੱਦਾਂ ਦਾ ਲੱਗਦਾ ਵੀ ਬੱਚਾ ਤੁਹਾਡਾ ਜਿਹੜਾ ਹੈਗਾ ਤਮਗਾ ਲੈ ਕੇ ਆਇਆ, ਉਹ ਵੀ ਖਾਸ ਤੌਰ ਦੇ ਉੱਤੇ ਗੱਤਕੇ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਵਾਹਿਗੁਰੂ ਜੀ ਦੀ ਕਿਰਪਾ ਨਾਲ ਬੜੀ ਖੁਸ਼ੀ ਹੈ, ਕਿਉਂਕਿ ਇਹ ਇੱਕ ਵਿਲੱਖਣ ਖੇਡ ਹੈ ਜੀ, ਬਾਕੀ ਖੇਡਾਂ ਨਾਲੋਂ ਅਲੱਗ ਹੈ। ਬੱਚਾ ਨਸ਼ਿਆਂ ਤੋਂ ਦੂਰ ਰਹਿੰਦਾ ਹੈ ਜੀ। ਬਾਕੀ ਇੱਧਰ ਉਹਨੂੰ ਕਿਸੇ ਪਾਸੇ ਹੋਰ ਜਾਣੇ ਦੀ ਲੋੜ ਨਹੀਂ ਹੈ, ਆਪਣਾ ਗੁਰਦੁਆਰੇ ਵਿੱਚ ਆਉਂਦੇ ਆ ਬੱਚੇ, ਗੱਤਕਾ ਸਿੱਖਦੇ ਹੈ। ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਕਿਉਂਕਿ ਇਹ ਇੱਕ ਵੱਡਾ ਪਲੇਟਫਾਰਮ ਹੈ, ਕਿਉਂਕਿ ਨੈਸ਼ਨਲ 'ਚ ਬੱਚਾ ਜਾ ਕੇ ਆਇਆ ਜੀ। ਮੈਨੂੰ ਬੜੀ ਖੁਸ਼ੀ ਹੈ, ਬਲਜੋਤ ਸਿੰਘ ਦੀ ਵੀ ਬੜੀ ਖੁਸ਼ੀ ਹੈ। ਬਾਕੀ ਇਹੀ ਚਾਹੁੰਦੇ ਕਿ ਅੱਗੇ ਤੋਂ ਵੀ ਸਾਰੇ ਬੱਚੇ ਨੈਸ਼ਨਲ, ਇੰਟਰਨੈਸ਼ਨਲ ਤੱਕ ਜਾਣ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ।
ਅੱਛਾ, ਕੀ ਲੱਗਦਾ ਵੀ ਪੇਰੈਂਟਸ ਦੀ ਕੋਸ਼ਿਸ਼ ਰਹਿੰਦੀ ਹੈ ਵੀ ਉਹਦਾ ਬੱਚਾ ਕੋਈ ਅਜਿਹੀ ਖੇਡ ਖੇਡੇ ਜਿਹਦੇ ਵਿੱਚ ਉਹਦਾ ਨਾਮ ਨਾ ਹੋਵੇ? ਖਾਸ ਤੌਰ ਦੇ ਉੱਤੇ ਕ੍ਰਿਕਟ ਵੱਲ ਬੜਾ ਇੰਟਰਸਟ ਰਹਿੰਦਾ, ਹਾਕੀ ਵੱਲ ਇੰਟਰਸਟ ਰਹਿੰਦਾ, ਫੁੱਟਬਾਲ ਵੱਲ ਇੰਟਰਸਟ ਰਹਿੰਦਾ। ਤੁਹਾਡਾ ਕਿੱਦਾਂ ਇੰਟਰਸਟ ਬਣਿਆ ਵੀ ਬੱਚੇ ਨੂੰ ਗੱਤਕੇ ਦੇ ਨਾਲ ਜੋੜਿਆ ਜਾਵੇ, ਗੱਤਕੇ ਦੀ ਖੇਡ ਖਿਡਾਈ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਫਤਿਹ। ਬਾਬਾ ਜੀ, ਮੈਂ ਹਾਕੀ ਦਾ ਇੰਟਰਨੈਸ਼ਨਲ ਪਲੇਅਰ ਹਾਂ ਜੀ ਤੇ ਮੇਰਾ ਬੱਚਾ ਸੀ, ਐ ਫਸਟ ਟਾਈਮ ਮੈਂ ਵੀ ਦੇਖਣ ਗਿਆ ਸੀ ਇਹਨੂੰ। ਮੈਂ ਛੁੱਟੀ ਆਇਆ ਸੀ, ਮੈਂ ਆਰਮੀ ਡਿਫੈਂਸ ਜੌਬ ਕਰ ਰਿਹਾ ਜੀ ਤੇ ਮੈਂ ਬੱਚੇ ਨੂੰ ਆਪਣੇ ਨਾਲ ਲੈ ਕੇ ਗਿਆ ਸੀ ਉੱਥੇ ਤੇ ਫਸਟ ਟਾਈਮ ਮੈਂ ਚੈੱਕ ਕੀਤਾ, ਬਹੁਤ ਵਧੀਆ ਲੱਗਿਆ ਜੀ ਮੈਨੂੰ। ਤੇ ਹਰ ਇੱਕ ਬੱਚੇ ਨੂੰ ਆਉਣਾ ਚਾਹੀਦਾ, ਖਾਸ ਕਰਕੇ ਲੜਕੀਆਂ ਵਾਸਤੇ ਬਹੁਤ ਵਧੀਆ, ਸੈਲਫ ਡਿਫੈਂਸ ਵਾਸਤੇ। ਹਰ ਇੱਕ ਸਟੇਟ ਦੇ ਬੱਚੇ ਆਏ ਹੋਏ ਸੀ, ਬਹੁਤ ਚੰਗਾ ਲੱਗਿਆ ਮੈਨੂੰ ਦੇਖਣ ਨੂੰ ਉੱਥੇ। ਤੇ
ਪਰ ਹੁਣ ਤਾਂ ਪ੍ਰੋਫੈਸ਼ਨਲ ਗੇਮ ਬਣ ਗਈ ਗੱਤਕਾ।
ਜੀ ਜੀ
ਪਹਿਲਾਂ ਤਾਂ ਆਪਾਂ ਨਗਰ ਕੀਰਤਨਾਂ 'ਚ ਖੇਡਦੇ ਸੀ ਜਾਂ ਧਾਰਮਿਕ ਸਮਾਗਮਾਂ ਦੇ ਉੱਤੇ ਗੱਤਕੇ ਦੀ ਖੇਡ ਖੇਡੀ ਜਾਂਦੀ ਸੀ, ਹੁਣ ਨੈਸ਼ਨਲ ਪੱਧਰ ਦੇ ਉੱਤੇ ਗੇਮ ਚਲੀ ਗਈ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਖਾਸ ਤੌਰ ਦੇ ਉੱਤੇ ਸਿੱਖ ਬੱਚੇ ਜਿਹੜੇ ਨੇ ਉਹਨਾਂ ਦੇ ਭਵਿੱਖ ਦੇ ਲਈ ਇਹ ਵਧੀਆ?
ਬਹੁਤ ਵਧੀਆ ਜੀ। ਸਿੱਖ ਬੱਚੇ ਵੀ, ਨਾਨ ਸਿੱਖ ਵੀ ਵਧੀਆ ਜੀ ਉਹਨਾਂ ਵਾਸਤੇ। ਮੈਕਸੀਮਮ ਦੂਜੇ ਸਟੇਟਾਂ ਤੋਂ ਨਾਨ ਸਿੱਖ ਬੱਚੇ ਆਏ ਹੋਏ ਸੀ। ਇਹ ਗੇਮ ਬਣ ਚੁੱਕੀ ਹੈ, ਇੰਟਰਨੈਸ਼ਨਲ ਲੈਵਲ ਤੇ ਚਲੀ ਗਈ ਹੈ ਜੀ ਇਹ ਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ ਕੰਪੀਟੀਸ਼ਨ ਦੇਖ ਕੇ। ਮਹਾਰਾਜ ਚੜ੍ਹਦੀ ਕਲਾ 'ਚ ਬਖਸ਼ੇਗਾ ਤੇ ਉਹਨਾਂ ਦੇ ਕੋਚਾਂ ਨੂੰ ਮਹਾਰਾਜ ਵਧੀਆ ਕਰੇ, ਬੱਚੇ ਅੱਗੇ ਜੁੜਨ ਇਹਨਾਂ ਨਾਲ ਕਾਫੀ ਜੀ। ਬਹੁਤ ਵਧੀਆ ਗੇਮ ਆ ਜੀ, ਅੱਗੇ ਸਕੋਪ ਆ ਜੀ ਇਹਦੇ 'ਚ ਜੋਬ ਵਗੈਰਾ ਦੇ ਵੀ।
ਅੱਛਾ, ਕੀ ਲੱਗਦਾ, ਕਿੰਨੀ ਕੁ ਤੁਹਾਨੂੰ ਲੱਗਦਾ ਵੀ ਸ਼ਿੱਦਤ ਦੇ ਨਾਲ ਜਿਹੜੀ ਤਿਆਰੀ ਬੱਚੇ ਇੱਥੇ ਕਰਦੇ ਨੇ ਸਿੰਘ ਸਭਾ ਦੇ ਇਸ ਹਾਲ ਦੇ ਵਿੱਚ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਬੱਚਿਆਂ ਦੇ ਵਿੱਚ ਜਿਹੜਾ ਜਜ਼ਬਾ ਹੈਗਾ ਉਹ ਸਿੱਖੀ ਪ੍ਰਤੀ ਜਾਂ ਧਰਮ ਪ੍ਰਤੀ ਵੀ ਇਸ ਦੇ ਨਾਲ ਨਾਲ ਖੇਡ ਦੇ ਨਾਲ ਨਾਲ ਧਰਮ ਦੇ ਨਾਲ ਜੁੜਨ ਦਾ ਵੀ ਇੱਕ ਵਧੀਆ ਜਿਹੜਾ ਪਲੇਟਫਾਰਮ ਜਿਹੜਾ ਬਣਦਾ?
ਆ ਬਲਜੋਤ ਸਿੰਘ ਇੱਥੇ, ਇਸ ਦੇ ਖਾਸੀਅਤ ਇਹ ਹੈ, ਇਹ ਇੱਕ ਹੁੰਦਾ ਨਾ ਕਿ jack for all master in none। ਇਹ ਤਬਲੇ ਵਿੱਚ ਵੀ ਮਾਸਟਰ ਹੈ ਆਪਣੀ ਉਮਰ ਦੇ ਹਿਸਾਬ ਨਾਲ, ਤੇ ਕੀਰਤਨ ਵਿੱਚ ਵੀ ਮਾਸਟਰ ਹੈ ਤੇ ਗੱਤਕੇ ਵਿੱਚ ਵੀ ਤੇ ਮਾਸਟਰ ਹੈ। ਤੇ ਇਸ ਕਰਕੇ ਮੈਂ ਇਸ ਬੱਚੇ ਦੇ ਜੋ ਇਹ ਗੋਲਡ ਜਿੱਤ ਕੇ ਆਇਆ, ਬੜੀ ਖੁਸ਼ੀ ਮਹਿਸੂਸ ਕਰਦਾ। ਤੇ ਬੱਚੇ ਦਾ ਇਸੇ ਤਰ੍ਹਾਂ ਜਜ਼ਬਾ ਹੋਣਾ ਚਾਹੀਦਾ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰਨ, ਮਿਹਨਤ ਕਰਨ। ਤੇ ਆਪਣੇ ਜੋ ਕੋਚ ਸਾਹਿਬ ਕਮਲ ਵੀਰ, ਇਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਕਿ ਇਸ ਨੂੰ ਤੁਸੀਂ ਜਾਰੀ ਰੱਖੋ, ਕਿਉਂਕਿ ਸਮੇਂ-ਸਮੇਂ ਤੇ ਇਸ ਦੇ ਵਿੱਚ ਰੁਕਾਵਟਾਂ ਵੀ ਆਉਂਦੀਆਂ, ਕੁਝ ਲੋਕਾਂ ਦੇ ਵੀ ਆਪਣੇ ਆਪਣੇ ਵਿਊਜ਼ ਹੁੰਦੇ ਆ ਵੀ ਇਹ ਕਿਉਂ ਕਰਦੇ ਨੇ, ਕਿਵੇਂ ਕਰਦੇ ਨੇ। ਪਰ ਜਦੋਂ ਇਹ ਚੀਜ਼ ਵੇਖ ਕੇ ਹੁਣ ਲੋਕਾਂ ਨੂੰ ਵੀ ਜਾਗਰਤੀ ਆਏਗੀ ਕਿ ਦੇਖੋ ਵੀ ਬੱਚੇ ਕਿੱਥੇ ਪਹੁੰਚ ਗਏ, ਇੰਟਰਨੈਸ਼ਨਲ ਤੇ ਪਹੁੰਚਣ ਵਾਲੇ ਨੇ, ਹੁਣ ਨੈਸ਼ਨਲ ਜਿੱਤ ਕੇ ਆ ਗਏ। ਸੋ ਮੈਂ ਵਾਹਿਗੁਰੂ ਅੱਗੇ ਬੇਨਤੀ ਕਰਦਾ ਕਿ ਸਤਿਗੁਰੂ ਜੀ ਇਹਨਾਂ ਬੱਚਿਆਂ ਨੂੰ ਹੋਰ ਵੱਧ ਤੋਂ ਵੱਧ ਤਰੱਕੀ ਦੇਵੇ ਤੇ ਇਸੇ ਤਰ੍ਹਾਂ ਜਜ਼ਬਾ ਬਣਿਆ ਰਹੇ।
ਅੱਛਾ, ਕੀ ਲੱਗਦਾ ਵੀ ਜਦੋਂ ਬੱਚਿਆਂ ਨੂੰ ਜੋੜ ਜੋੜਿਆ ਇਸ ਖੇਡ ਦੇ ਨਾਲ ਤਾਂ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਭਾਵਨਾ ਸੀ, ਵੀ ਲੱਗਦਾ ਸੀਗਾ ਵੀ ਬੱਚੇ ਜਿਹੜੇ ਨੇ ਇੱਕ ਆਮ ਤੌਰ ਦੇ ਉੱਤੇ ਆਪਾਂ ਸੋਚ ਲੈਂਦੇ ਵੀ ਸਿੱਖੀ ਦੇ ਨਾਲ ਬੱਚੇ ਜੁੜਨਗੇ, ਧਰਮ ਦੇ ਨਾਲ ਬੱਚੇ ਜੁੜਨਗੇ, ਗੱਤਕੇ ਦੇ ਨਾਲ ਜਿਹੜੇ ਆਪਣੇ ਆਪ ਨੂੰ ਨਿਪੁੰਨ ਕਰਨਗੇ, ਪਰ ਇਹ ਨਹੀਂ ਸੀ ਲੱਗਦਾ ਵੀ ਬੱਚੇ ਜਿਹੜੇ ਨੇ ਕੌਮੀ ਪੱਧਰ ਦੇ ਉੱਤੇ ਜਾ ਕੇ ਇਸ ਤਰੀਕੇ ਦੇ ਨਾਲ ਨਾਮ ਰੋਸ਼ਨ ਕਰਨਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੱਚੇ ਬੜੀ ਪ੍ਰੈਕਟਿਸ ਸੀਗੀ ਇੱਥੇ, ਸ਼ੈਰੀ ਭਾਜੀ ਸੀਗੇ ਜੋ ਕੋਚ, ਬਹੁਤ ਪ੍ਰੈਕਟਿਸ ਰੱਖੀ ਉਹਨਾਂ ਨੇ ਬੱਚਿਆਂ ਦੀ, ਤਾਂ ਕਰਕੇ ਸਾਡੇ ਬੱਚੇ ਇਸ ਲੈਵਲ ਤੱਕ ਪੁੱਜ ਚੁੱਕੇ ਅੱਜ। ਅਤੇ ਸਾਨੂੰ ਸਾਰੇ ਪੇਰੈਂਟਸ ਅਤੇ ਕਮਲ ਭਾਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਕਿ ਸਾਡੇ ਬੱਚਿਆਂ ਨੂੰ ਇਸ ਲਾਈਨ 'ਚ ਜੋੜੇ।
ਅੱਛਾ, ਹੋਰ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਗੱਤਕੇ ਦੇ ਨਾਲ ਨਹੀਂ ਜੋੜ ਪਾਏ ਹਜੇ ਬੱਚਿਆਂ ਨੂੰ, ਜਾਂ ਉਹਨਾਂ ਨੂੰ ਲੱਗਦਾ ਵੀ ਗੱਤਕਾ ਹਜੇ ਸਿਰਫ ਨਗਰ ਕੀਰਤਨਾਂ ਲਈ ਜਾਂ ਧਾਰਮਿਕ ਸਮਾਗਮਾਂ ਲਈ ਉਹ ਜਿਹੜੀ ਖੇਡ ਰਹਿ ਗਈ?
ਅਸੀਂ ਸਾਰੇ ਪੇਰੈਂਟਸ ਨੂੰ ਇਹੀ ਪ੍ਰੇਰਿਤ ਕਰਦੇ ਹਾਂ ਕਿ ਸਾਰੇ ਆਪਣੇ ਬੱਚਿਆਂ ਨੂੰ ਇਸ ਗੱਤਕਾ ਕੈਂਪ ਦੇ ਨਾਲ ਜੋੜੋ ਤਾਂ ਕਿ ਸਾਡੇ ਬੱਚੇ ਹੋਰ ਅੱਗੇ ਤੋਂ ਅੱਗੇ ਤੱਕ ਪਹੁੰਚ ਸਕਣ।
ਕਮਲਪ੍ਰੀਤ ਜੀ, ਇਹ ਦੱਸੋ ਵੀ ਜਿਹੜੀ ਇਹ ਬੱਚਿਆਂ ਨੂੰ ਜਿਹੜੀ ਇੱਥੇ ਟ੍ਰੇਨਿੰਗ ਤੁਸੀਂ ਕਰਾਉਂਦੇ ਹੋ, ਇਹਨਾਂ ਦੇ ਸਮਾਨ ਦੀ ਲੋੜ ਪੈਂਦੀ ਹੈ ਜਾਂ ਬਾਕੀ ਜਿਹੜੀਆਂ ਚੀਜ਼ਾਂ ਨੇ, ਉਹ ਕਿਸ ਤਰ੍ਹਾਂ ਫਿਰ ਸਾਰਾ ਕੁਝ ਮੈਨੇਜ ਹੁੰਦਾ?
ਹਾਂਜੀ, ਬਿਲਕੁਲ ਜੀ। ਤਕਰੀਬਨ ਪੰਜ ਤੋਂ ਛੇ ਮੈਂਬਰ ਹੈਗੇ ਨੇ ਜੋ ਕਿ ਹਰ ਮਹੀਨੇ ਸਾਨੂੰ ਪੰਜ ਸੌ ਜਾਂ ਅੱਠ ਸੌ ਰੁਪਏ ਦੀ ਸੇਵਾ ਦਿੰਦੇ ਨੇ, ਜਿਸ ਦੇ ਵਿੱਚੋਂ ਸੱਤ ਸੌ ਰੁਪਈਆ ਹਰੇਕ ਹਫਤੇ ਉਸਤਾਦ ਜੀ ਦਾ ਜਾਂਦਾ ਹੈ ਪਰ ਕਲਾਸ ਦਾ, ਅਤੇ ਜਿਹੜੇ ਉਹਨਾਂ 'ਚੋਂ ਫਿਰ ਪੈਸੇ ਬਚਦੇ ਆ ਉਹਨਾਂ ਨੂੰ ਜੋੜ ਕੇ ਅਸੀਂ ਸ਼ਸਤਰ ਲੈਂਦੇ ਹਾਂ।
ਬੱਚਿਆਂ ਤੋਂ ਕਿਸੇ ਤਰ੍ਹਾਂ ਦੀ ਕੋਈ ਫੀਸ ਜਾਂ ਕੋਈ ਚਾਰਜ ਨਹੀਂ ਲਿਆ?
ਨਹੀਂ, ਬੱਚਿਆਂ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਨਹੀਂ ਲਿੱਤੀ ਜਾਂਦੀ ਜੀ।
ਬਿਲਕੁਲ, ਅਕਾਲ ਪੁਰਖ ਕੀ ਫੌਜ ਗੱਤਕਾ ਅਖਾੜਾ ਵੱਲੋਂ ਜਿਹੜਾ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਬੱਚਿਆਂ ਨੂੰ ਗੱਤਕੇ ਦੇ ਨਾਲ ਜੋੜਨ ਦਾ, ਜਿੱਥੇ ਕਿ ਗੱਤਕੇ ਨਾਲ ਜੋੜ ਕੇ ਜਿੱਥੇ ਕਿ ਪਹਿਲਾਂ ਤਾਂ ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਸੀ ਵੀ ਨਗਰ ਕੀਰਤਨਾਂ ਦੇ ਵਿੱਚ ਬੱਚੇ ਨੇ ਉਹ ਗੱਤਕਾ ਖੇਡਦੇ ਹੋਏ ਦਿਖਾਈ ਦਿੰਦੇ ਸਨ, ਪਰ ਹੁਣ ਜਿਹੜੇ ਗੱਤਕੇ ਦੇ ਜਿਹੜੇ ਕੰਪੀਟੀਸ਼ਨ ਨੇ ਉਹ ਨੈਸ਼ਨਲ ਪੱਧਰ ਦੇ ਉੱਤੇ ਹੋਣ ਲੱਗ ਪਏ ਨੇ ਤੇ ਨੈਸ਼ਨਲ ਪੱਧਰ ਦੇ ਉੱਤੇ ਜਾ ਕੇ ਜਿਹੜੇ ਬੱਚੇ ਨੇ ਉਹ ਲਗਾਤਾਰ ਜਿਹੜਾ ਨਾਮਨਾ ਖੱਟ ਰਹੇ ਨੇ, ਨਾਮ ਰੋਸ਼ਨ ਕਰ ਰਹੇ ਨੇ ਤੇ ਨਾਲ ਦੇ ਨਾਲ ਅੱਗੋਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਗੱਤਕੇ ਦੇ ਜ਼ੋਹਰ ਦਿਖਾਉਣ ਦੀ ਤਿਆਰੀ ਕਰ ਰਹੇ ਨੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਰੋਪੜ।